ਮੰਗਣ ਦਰਾਂ ਤੇ ਖੜੀਆਂ ਹੋ ਕੇ ਅਧੀਨ ਸੰਗਤਾਂ, ਮਾਫੀ ਮੰਗਣ ਦਰਾਂ ਤੇ ਖੜੀਆਂ ਹੋ ਕੇ ਅਧੀਨ ਸੰਗਤਾਂ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਨ ਦੇ ਸਪਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਨ ਦੇ ਸਪਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਮਿਲੀਆਂ ਨਾ ਛੁੱਟੀਆਂ ਉਹਨਾਂ ਅਵਤਾਰਾਂ ਨੂੰ, ਵੇਲੇ ਵੇਦ ਬਣਾਉਣੇ ਦੇ ਸ਼ਾਹੀ ਵੱਜ ਗਈ ਘੋਲ ਕੇ ਪਿਆ ਦੇ ਸਪਾਰੇ ਆਪਦੇ ਪਿਆਰਿਆਂ ਨੂੰ, ਉਹ ਤਾਂ ਹੋ ਗਏ ਦੀਨ
ਲੋਕ ਤੋਂ ਨਿਆਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਨ ਦੇ ਸਪਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਨ ਦੇ ਸਪਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਵੀਰ ਨੂੰ ਕਹਿੰਦਾ ਸੀ ਸੋਹਣੀ ਜੋੜੀ ਨੇ, ਕਹਿੰਦੇ ਇਹੋ ਜਿਹਾ ਟਾਈਮ ਆਜੂ, ਇਹੋ ਜਿਹਾ ਵੇਲਾ ਆਜੂ, ਵਿੱਚ ਮਾਤ ਲੋਕ ਦੇ ਬਾਣੀ ਆਇਆ ਕਰੂ, ਵਿੱਚ ਹਿਰਦਿਆਂ ਦੋ ਬੀਨਾ ਸਾਜਾਂ ਤੋਂ ਮੇਰੇ ਪਿਆਰੇ ਭਜਨ ਕਰਿਆ ਕਰਨਗੇ। ਵੇਖੋ ਵੀਰ ਨੂੰ ਖੇਡ ਰਚਾਲਿਆ ਸੋਹਣੀ ਜੋੜੀ ਨੇ, ਸ਼ਬਦਾਂ ਸਬਕਾਂ ਦਾ ਖੇੜਕਾਰ ਤੇ
ਵੇਦਾਂ ਦੇ ਨਾਲੋਂ ਨਿਆਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਗਣਾ ਜੀਨ ਦੇ ਸਪਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਗਣਾ ਜੀਨ ਦੇ ਸਪਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਧਰਮੀ ਸਤਿਗੁਰੂ ਉਹੀ ਅਮਰ ਕਥਾ ਸੁਣਾ ਦੋ ਸਾਰੀ ਨੂੰ ਮੁਕਤ ਕਰ ਦੋ ਜੰਮਣੇ ਮਰਨੇ ਤੋਂ, ਜਿਹਦੇ ਸੁਣਿਆ ਤੋਂ ਪੀਲੇ ਆਂਡਿਆਂ ਚ ਆਉਣ
ਲੱਗ ਗਏ ਸੀ ਹੰਗਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਵੀਰਨੋ ਮਾਤਾ ਪਾਰਵਤੀ ਹੀ ਕਹਿੰਦੇ ਸ਼ਿਵ ਜੀ ਮਹਾਰਾਜ ਨੂੰ ਕਹਿੰਦੇ ਜੀ, ਅਬ ਤਾਂ ਤੁਸੀਂ ਅਮਰ ਹੋ, ਮੈਨੂੰ ਵੀ ਅਮਰ ਕਥਾ ਸੁਣਾ ਕੇ ਅਮਰ ਕਰ ਦਿਓ। ਜਦੋਂ ਸ਼ਿਵ ਜੀ ਮਹਾਰਾਜ ਅਮਰ ਕਥਾ ਸੁਣਾਉਣ ਲੱਗੇ ਮਾਤਾ ਨੂੰ, ਮਾਤਾ ਸੁਣਦੀ ਸੁਣਦੀ ਦੀ ਅੱਖ ਲੱਗ ਗਈ ਸੀ ਉੱਤੇ ਦਰਖਤ ਤੇ ਵਲਿਆ ਆਂਡਾ ਪਿਆ ਸੀ ਤੋਤੀ ਦਾ। ਉਹ ਫੇਰ ਪੀਲੇ ਆਂਡਿਆਂ ਚ ਆਉਣ
ਲੱਗ ਗਏ ਸੀ ਹੰਗਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਵਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਬੱਚਾ ਤੋਤੇ ਦਾ ਉੱਡ ਗਿਆ ਅਰਸ਼ਾਂ ਨੂੰ ਮਗਰੀ ਜਾਣਾ ਹੋ ਗਿਆ ਸ਼ਿਵ ਜੀ ਭਗਵਾਨ ਦਾ। ਸੂਖਮ ਜਿਹਾ ਰੂਪ ਬਦਲ ਕੇ ਬਹਿ ਗਿਆ ਵਿੱਚ ਮਾਤਾ ਵੇਦ ਵਿਆਸ ਦੇ ਵਿੱਚ ਗਰਭ ਦੇ। ਸ਼ਿਵ ਜੀ ਭਗਵਾਨ ਨੇ ਮੂਰੇ ਬਾਰ
ਦੇ ਚੌਂਕੜੇ ਮਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਵੀਰਨੋ ਕੁਝ ਦਿਨ ਕੁਝ ਚਿਰ ਬੀਤਦੇ ਗਏ, ਸੁਖਦੇਵ ਮੁਨੀ ਜਨਮ ਲਵੇ ਨਾ ਕੀਤੀਆਂ ਕੂਕਾਂ ਫਰਿਆਦਾਂ ਮਾਤਾ ਨੇ ਮੂਰੇ ਦੇਵਤਿਆਂ ਦੇ ਆਉਣਾ ਅਰਸ਼ਾਂ ਚੋਂ ਦੇਵਤਿਆਂ ਦਾ ਸੁਣ ਕੇ ਮਾਤਾ ਦੇ ਸੀ
ਕੂਕ ਪਕਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਗਣਾ ਜੀਨ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਸਮਝਾਉਂਦੇ ਦੇਵਤੇ ਸ਼ਿਵ ਜੀ ਭਗਵਾਨ ਨੂੰ, ਭਗਵਾਨ ਕਹਿੰਦੇ ਇਹਨੇ ਅਮਰ ਕਥਾ ਸੁਣ ਲਈ, ਮੈਂ ਇਹਨੂੰ ਮਾਰ ਦਊਂਗਾ। ਦੇ ਦੇਵਤੇ ਧਰਮੀਆਂ ਜੀ ਨੇ ਥੋਡੀ ਅਮਰ ਕਥਾ ਸੁਣ ਲਈ, ਉਹ ਤਾਂ ਅਮਰ ਹੋ ਗਿਆ, ਆਉਂਦਾ ਨੀ ਵਿੱਚ ਜੰਮਣੇ ਮਰਨੇ ਦੇ। ਸੁਣ ਕੇ ਬੇਨਤੀਆਂ ਦੇਵਤਾਂ ਦੀਆਂ ਸ਼ਿਵ ਜੀ ਭਗਵਾਨ ਨੇ ਕਰ ਲਏ ਕੈਲਾਸ਼ ਪਰਬਤ ਨੂੰ
ਤੇ ਆਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਗਣਾ ਜੀਨ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਗਣਾ ਜੀਨ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਜਿੰਨਾ
ਖਾਦੇ ਮਖਣਾ ਜੀਨ ਸਪਾਰੇ, ਉਹਨਾਂ ਨੂੰ ਨਾ ਮਿਲੀਆਂ
ਦੇ
ਛੁੱਟੀਆਂ। ਕੁਝ ਚਿਰ ਬੀਤਦੇ ਗਏ ਸੁਖਦੇਵ ਮੁਨੀ ਜਨਮ ਲਾਵੇ ਨਾ ਫੇਰ ਆਉਣਾ ਅਰਸ਼ਾਂ ਚੋਂ ਦੇਵਤਿਆਂ ਦਾ। ਕਹਿੰਦੇ ਸੁਖਦੇਵ ਮੁਨੀ ਨੂੰ ਤੁਸੀਂ ਜਨਮ ਕਾਤੋਂ ਲੈਂਦੇ ਨੀ? ਕਹਿੰਦੇ ਪਹਿਲਾਂ ਮਾਇਆ ਬੰਦ ਕਰੋ, ਫੇਰ ਜਨਮ ਲਾਵਾਂਗੇ। ਫੇਰ ਕੁਝ ਟਾਈਮ ਤੀਕਰ ਮਾਇਆ ਬੰਦ ਕੀਤੀ ਰੱਬ ਦੇ ਪਿਆਰਿਆਂ ਨੇ। ਜਦੋਂ ਆਉਣਾ ਸੁਖਦੇਵ ਮੁਨੀ ਦਾ, ਉਸ ਟਾਈਮ ਹੋਰ ਬਹੁਤ
ਆਗੇ ਰੱਬ ਦੇ ਪਿਆਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਗਣਾ ਜੀਨ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਗਣਾ ਜੀਨ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਜਨਮ ਲੈ ਲਿਆ ਸੁਖਦੇਵ ਮੁਨੀ ਨੇ, ਅਮਰ ਕਥਾ ਸੁਣਨੀ ਸੀ, ਤਾਂਗ ਉੱਠਦੀ ਵਿੱਚ ਹਿਰਦੇ ਦੇ ਗੁਰੂ ਧਰਨੇ ਦੀ। ਪੁੱਛਿਆ ਜਦ ਪਿਤਾ ਨੂੰ, ਪਿਤਾ ਜੀ ਕਹਿੰਦੇ ਐਸ ਟਾਈਮ ਰਾਜਾ ਜਨਕ ਭਾਜਣ ਦਿੰਦਾ ਵਿਵੇਕ ਦਾ। ਵੇਖੋ ਪੁੰਜ ਰਾਜੇ ਜਨਕ ਦੇ ਮਹਿਲਾਂ ਦੇ
ਦਵਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਗਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਵੀਰਨੋਂ ਪਏਗੀ ਦਸ ਰਾਜੇ ਜਨਕ ਸਾਹਿਬ ਦੀ ਪਹੁੰਚ ਗਿਆ ਉੱਤੇ ਰਾਜੇ ਜਨਕ ਸਾਹਿਬ ਦੇ ਮਹਿਲਾਂ ਦੇ। ਕਹਿੰਦੇ ਜੀ ਮੈਂ ਨਾਮ ਸ਼ਬਦ ਲੈਣਾ ਨਾਨਕ ਜੀ, ਕਹਿੰਦੇ ਇੱਕ ਇੱਕ ਸਾਲ ਲਾਉਣਾ ਪਾਊਗਾ, ਫੇਰ ਨੌ ਦਰਵਾਜ਼ੇ ਖੁੱਲਣਗੇ, ਫੇਰ ਭਗਤੀ ਮਨਜ਼ੂਰ ਹੋ ਜੂਗੀ, ਫਿਰ ਖੁੱਲ ਜਾਣਗੇ ਦਸਵੇਂ
ਦਵਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ ਸਵਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਵਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਬੰਦਗੀ ਕੀਤੀ ਇੱਕ ਇੱਕ ਸਾਲ ਲਾਇਆ ਵਿੱਚ ਨੌ ਦਰਵਾਜ਼ਿਆਂ ਦੇ। ਜਦੋਂ ਨੇੜੇ ਹੋਏ ਦਸਵੇਂ ਦਰਵਾਜ਼ੇ ਦੇ, ਇੱਕ ਸਿਪਾਹੀ ਕਹਿੰਦਾ ਕਿ ਅੱਗ ਲੱਗ ਗਈ ਵਿੱਚ ਰਾਜ ਦੀ, ਦੂਜਾ ਕਹਿੰਦਾ ਲੱਗ ਗਈ ਆ ਗਈ ਕੋਲੇ ਮਹਿਲਾਂ ਦੇ, ਤੀਜਾ ਕਹਿੰਦਾ ਆ ਗਈ ਮੁੱਖ ਦਵਾਰੇ ਦੀ। ਸੂਰਤੀ ਭੰਗ ਹੋ ਗਈ ਸੁਖਦੇਵ ਮੂਣੀ ਦੀ ਜਾਵੜੀ ਵਿੱਚ ਜਿੱਪੀ ਲੋਈ ਦੇ, ਫਿਰ ਬੰਦ ਹੋ ਗਏ
ਸਾਰੇ ਦਵਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ। ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਵੀਰਨੋਂ ਪਹਿਲਾਂ ਤੋਂ ਲਾ ਕੇ ਪੈਂਦੀਆਂ ਆਈਆਂ ਪੀੜਾਂ ਰੱਬ ਦੇ ਪਿਆਰਿਆਂ ਤੇ। ਵੇਖੋ ਵੀਰਨੋਂ ਸੁਰਤੀ ਨਾ ਲੱਗੇ ਵਿੱਚ ਭਜਨ ਦੇ। ਦੱਸ ਪਾਤੀ ਸੀਤਾ ਨੂੰ ਕਹਿੰਦੇ ਜਿੱਥੇ ਜੂਠੇ ਪੱਤਲ ਸਿੱਟਦੇ ਉੱਥੇ ਪੇਜੋ। ਵੇਖੋ ਵੀਰਨੋਂ ਬਾਰਾਂ ਸਾਲ ਪਾਏ ਉੱਤੇ ਜੂਠੇ ਪੱਤਲਾਂ ਤੇ ਨੀਗਾ ਬਾਰਾਂ ਸਾਲਾਂ ਤੋਂ ਉੱਤੇ ਸੁਖਦੇਵ ਮੂਣੀ ਦੇ, ਫੇਰ ਖੁੱਲ ਗਏ ਸਾਰੇ
ਹਰੇ ਦਵਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਵੇਖੋ ਪੈ ਗਈ ਨਿਗਾਹ ਬਾਰਾਂ ਸਾਲਾਂ ਤੋਂ ਮੇਰਾ ਫਜ਼ਲਾਂ ਦੀ, ਕਹਿੰਦੇ ਸਾਡੀ ਸ਼ਰਤ ਐ ਛੰਨਾ ਭਰ ਕੇ ਤੇਲ ਦਾ ਗੇੜਾ ਦੇਣਾ ਪਊਗਾ ਉੱਤੋਂ ਦੀ ਰਾਜ ਦੇ, ਜਿੱਥੇ ਤਿਉਂਕਾ ਡੁੱਲ ਗਿਆ ਉੱਥੇ ਸਾਡੇ ਸਿਪਾਹੀ ਸਿਰ ਕਲਮ ਕਰ ਦੇਣਗੇ। ਕਹਿੰਦਾ ਧਰਮੀਆਂ ਜੇ ਨਾ ਵੀ ਗੇੜਾ ਆਇਆ ਆਪ ਹੱਥੀ ਸਿਰ ਕਲਮ ਕਰ ਦਿਓ ਜੇ, ਤਾਂ ਵੀ ਪਹੁੰਚੂ ਰੱਬ
ਦੇ ਦਵਾਰੇ। ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ
ਸਪਾਰੇ, ਉਹਨਾਂ ਨੂੰ ਨਾ ਮਿਲੀਆਂ
ਛੁੱਟੀਆਂ। ਵੇਖੋ ਵੀਰੋਂ ਆਉਣਾ ਮੇਰੇ ਦਾਦਿਆਂ ਦਾ ਵਿੱਚ ਨੂਰ ਪਰੀਆਂ ਦੇ ਵਿੱਚ ਕੋਨਿਆਂ ਦੇ ਭਜਨ ਦਿੱਤੇ ਰਾਜੇ ਜਨਕ ਸਾਹਿਬ ਦੇ ਨਾਲ ਦੇ, ਜਿਹੜਾ ਕਰਦਾ ਨਾਲ ਇੱਕ ਘੜੀ ਦੇ ਸੀਵਨ ਤੇ ਉਹਦੇ ਹੁੰਦੇ ਜੰਮਣੇ
ਤੇ ਮਰਨੇ ਤੋਂ ਛੁਟਕਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ ਜਿੰਨਾ ਖਾਦੇ ਮਖਣਾ ਜੀਣ ਦੇ ਸਪਾਰੇ, ਉਹਨਾਂ ਨੂੰ ਨਾ ਮਿਲੀਆਂ ਛੁੱਟੀਆਂ।
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ,
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ
ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ
ਜਾ ਮਿਲਦੇ। ਜਿਨ੍ਹਾਂ ਨੇ ਪਾਈਆਂ ਮੁਹੱਬਤਾਂ ਨਾਲ ਸ਼ੌਕ ਪ੍ਰੇਮ ਦੇ, ਉਹਨਾਂ ਦੇ ਮੂਹਰੇ ਸਦਾ ਬੈਠਦੇ ਬਣ
ਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ
ਜਾ ਮਿਲਦੇ। ਕਿੱਥੋਂ ਹਾਰ ਆਉਂਦੀ ਉਹਨਾਂ ਸੱਜਣਾ ਨੂੰ, ਕੋਈ ਲੋੜ ਨੀ ਡੋਲਣ ਤੇ ਘਬਰਾਉਣ ਦੀ, ਜਿਨ੍ਹਾਂ ਦੇ ਪੱਖ ਹੋ ਗਏ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ
ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ
ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਵੇਖੋ ਅਰਜਨ ਪਾੜੋ ਰਾਤ ਚਲਾਉਂਦੇ, ਮਗਰ ਬੈਠੇ ਵਾਲੀ ਤਰਲੋਕੀ ਦੇ, ਹਰਨ ਟੱਪ ਗਿਆ ਮੂਰ ਦੀ, ਰੋਕ ਲਿਆ ਅਰਜਨ ਪਾੜੋ ਨੇ।
ਜਾ ਮਿਲਦੇ।
ਕਹਿੰਦੇ ਵਾਸੀ ਘਟਾਂ ਦੇ ਅਰਜਨਾ, ਹਰਨ ਵੱਡੇ ਕੇ ਹਰੀ ਵੱਡੇ, ਸੁਹਣ ਵੱਡੇ ਕੇ ਸ਼ਾਮ। ਅਰਜਨ ਰਥ ਨੂੰ ਤੋਰ ਲੈ, ਭਲੀ ਕਰੂ ਭਗਵਾਨ। ਹੋਈਆਂ ਆਕਾਸ਼ਵਾਣੀਆਂ, ਕਹਿੰਦੇ ਕਿਉਂ ਘਬਰਾਉਣਾ ਅਰਜਨਾ, ਜਦੋਂ ਨਾਲ ਬੈਠੇ ਆ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ
ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ
ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ
ਜਾ ਮਿਲਦੇ, ਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਜਾ ਮਿਲਦੇ ਦੱਸਿਆ ਵਿੱਚ ਬਾਣੀ ਦੇ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਕੋ ਪਾਇਆ। ਵੇਖੋ ਵੀਰਨੋ ਕੀਤਾ ਸੀ ਪ੍ਰੇਮ, ਬਿੰਦਰਾ ਭਗਤ ਨੇ ਲੈ ਗਿਆ ਡੋਰਾਂ ਪਾ ਕੇ ਪ੍ਰੇਮ ਦੀਆਂ। ਬਿੰਦਰਾ ਭਗਤ ਦੇ ਲੂਣੇ ਸਾਗਾਂ ਨੂੰ ਭੋਗ ਲਵਾਉਂਦੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ
ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ
ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ। ਓ ਗੱਲ ਸੱਚੀਆਂ ਲਿਖੀ ਵਿੱਚ ਵੇਦਾਂ ਦੇ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਨੂੰ ਪਾਲਿਆ। ਛੱਤੀ ਪ੍ਰਕਾਰ ਦੇ ਪੂਜਣ ਛੱਡੇ ਸੀ, ਰਾਜੇ ਦੁਰਯੋਧਨ ਦੇ ਭੋਗ ਲਾਏ ਸੀ ਬਿਦਰ ਦੇ ਲੂਣੇ ਸਾਗ ਨੂੰ।
ਵੇਖੋ ਮੇਰਾ ਦਾਤਾ ਬੱਧਾ ਪ੍ਰੇਮ ਦਾ, ਧੰਨੇ ਦੀਆਂ ਜਾਈਆਂ ਚਾਰ ਤੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ।
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ।
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ।
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਵੇਖੋ ਵੀਰ ਨੂੰ ਰੱਬ ਸੱਚਾ ਪਹਿਲਾਂ ਤੋਂ ਲਾ ਕੇ ਬੱਧਾ ਪ੍ਰੇਮ ਦਾ। ਵੇਖੋ ਵੀਰ ਨੂੰ ਖਾਤਰ ਪ੍ਰੇਮ ਦੇ ਨੱਚਦਾ ਰਿਹਾ ਨਦੀ ਕਿਨਾਰੇ, ਉਸ ਪ੍ਰੇਮੀ ਨੇ ਪ੍ਰੇਮ ਦੀ ਖਾਤਰ ਧੰਨੇ ਦੇ ਵਗਚਾਰੇ। ਹੁਮਣ ਮੂਸੇ ਦੇ ਘਰ ਪਹੁੰਚਿਆ ਬਣ ਕੇ ਪ੍ਰੇਮ ਪੁਜਾਰੇ। ਵੇਖੋ ਵੀਰ ਨੂੰ ਆਉਣਾ ਰੱਬ ਸੱਚੇ ਦਾ ਵਿੱਚ ਨੂਰ ਪਰੀਆਂ ਦੇ, ਚੋਲੇ ਬਦਲਾਲੇ ਸੀ ਕ੍ਰਿਸ਼ਨ ਮਹਾਰਾਜ ਦੇ। ਕਿੱਥੇ ਹਾਰ ਆਉਂਦੀ ਉਹਨਾਂ ਸੱਜਣਾ ਨੂੰ ਜਿਨ੍ਹਾਂ ਨੂੰ ਪੱਖ ਹੋ ਗਏ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ। ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ। ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਲੈ ਲਿਆ ਪਰਨ ਬਾਬੇ ਭੀਸ਼ਮ ਨੇ ਦਿਨ ਮੁੱਕਦੇ ਨੂੰ, ਇੱਕ ਪਾਂਡੋ ਮੁਕਾ ਦੂੰਗਾ ਜੋਤ ਪੰਜਾਂ ਦੀ ਕੋਸੀ। ਇੱਕ ਮਰਦਾ ਪੰਜੇ ਮਰਦੇ ਸੀ। ਮਾਤਾ ਦਰੋਪਦਾ ਰੋਂਦੀ ਉੱਠ ਗਈ ਕੋਲੇ ਮੇਰੇ ਦਾਤਿਆਂ ਦੀ, ਡਿੱਗ ਵੀ ਵਿੱਚ ਚਰਨਾਂ ਦੇ ਰੱਖ ਲੈ ਸੁਹਾਗ, ਰੱਖ ਲੈ ਸੁਹਾਗ ਔਗਣ ਹਰੀ ਦਾ। ਚੱਕ ਕੇ ਲਾਲੀ ਨਾਲ ਛਾਤੀ ਦੇ, ਵੇਖੋ ਫੇਰ ਮੂਹਰੇ ਲੱਗ ਗਏ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ। ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ। ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ। ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਵੇਖੋ ਵੀਰ ਨੂੰ ਦੱਸੀਆਂ ਜੁਗਤਾਂ ਮਾਤਾ ਨੂੰ ਕਹਿੰਦੇ, ਮਾਤਾ ਬਾਬਾ ਵਹਿੰਦਾ ਵਿੱਚ ਰੋਈਆਂ ਦੇ ਵੇਲੇ ਰਾਤ ਦੇ ਭਜਨ ਕਰਦਾ, ਭਗਤ ਜੀ ਕੋਲੇ ਉਹਨਾਂ ਦੇ ਲੰਮੜੇ ਕੇਸ ਹਰ ਕੇ। ਜਦੋਂ ਨਮਸਕਾਰ ਬੁਲਾਈ, ਜਦੋਂ ਆਖਿਆ ਸਦਾ ਸੁਹਾਗਣ ਰਹਿ, ਉਦੋਂ ਪੁੱਛ ਲਈ ਸੋਡਾ ਹੁਣ ਵਾਲਾ ਵਾਕ ਸੱਚਾ ਹੋਊ ਜਾਂ ਉਦੋਂ ਵਾਲਾ ਵਾਕ ਸੱਚਾ ਹੋਊਗਾ। ਉਹ ਵੇਖੋ ਖੇਡਾਂ ਰਚਦੇ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ
ਜਾ ਮਿਲਦੇ,
ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਵੇਖੋ ਨਾਲ ਤੁਰ ਪਏ ਮਾਤਾ ਦ੍ਰੋਪਦਾ ਦੇ, ਗੱਲ ਆ ਸਾਰੀ ਪ੍ਰੇਮ ਦੀ। ਭੂਆ ਦੇ ਪੁੱਤ ਤਾਂ ਦੋਵੇਂ ਸੀ ਕੌਰੋ ਵੀ ਤੇ ਪਾਂਡੋ ਵੀ ਅਰਜਨ ਪਾਂਡੋ, ਲੈ ਗਿਆ ਸੀ ਪਾ ਕੇ ਪ੍ਰੇਮ ਦੀਆਂ ਡੋਰਾਂ। ਉਹ ਤਾਈਆਂ ਮੂਹਰੇ ਲੱਗ ਕੇ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ,
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਵੇਖੋ ਵੀਰ ਨੂੰ ਜਦੋਂ ਜਾਣ ਲੱਗੀ ਮਾਤਾ, ਵਿੱਚ ਮਹਿਲਾਂ ਦੇ ਖੜਕਾ ਹੁੰਦਾ ਸੀ ਖੜਾਮਾਂ ਦਾ, ਉਦੋਂ ਮੇਰੇ ਦਾਦਿਆਂ ਨੇ ਖੜਾਮਾਂ ਲੈ ਲੀਆਂ ਵਿੱਚ ਕੱਛ ਦੇ। ਵੇਖੋ ਮਾਤਾ ਦੇ ਮੂਹਰੇ ਲੱਗ ਗਏ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ
ਜਾ ਮਿਲਦੇ। ਰੋਲ ਤੁਰ ਪਏ ਮਾਤਾ ਦ੍ਰੋਪਦਾ ਦੇ, ਰੋਈਆਂ 'ਚ ਵੇਖੋ ਰੂਪ ਵਟਾਲਿਆ ਸਿਪਾਹੀ ਦਾ, ਲੰਮੇ ਕੇਸ ਪਾ ਕੇ ਮੱਥਾ ਟੇਕਿਆ, ਵਾਕ ਨਿਕਲਿਆ ਸਦਾ ਸੁਹਾਗਣ ਦਾ। ਪੁੱਛਿਆ ਹੁਣ ਵਾਲਾ ਵਾਕ ਸੱਚਾ ਊਲਾ ਉਦੋਂ ਵਾਲਾ, ਇੰਨੇ ਨੂੰ ਖੜਾਮਾਂ ਡਿੱਗ ਪਈਆਂ ਕੋਲੋਂ ਮੇਰੇ ਦਾਦਿਆਂ ਦਿਓ, ਨੀਰ ਵਗ ਪਿਆ ਵਿੱਚ ਅੱਖਾਂ ਦੇ ਭੀਸ਼ਮ ਦੇ। ਕਹਿੰਦੇ ਹੁਣ ਵਾਲਾ ਵਾਕ ਸੱਚਾ ਹੋਊਆ, ਅਜੀ ਦੀਆਂ ਖੜਾਮਾਂ ਚੱਕੀ ਫਿਰਦੇ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ,
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ
ਜਾ ਮਿਲਦੇ, ਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਜਾ ਮਿਲਦੇ, ਵੇਖੋ ਵੀਰ ਨੂੰ ਗੱਲ ਆ ਸਾਰੀ ਪ੍ਰੇਮ ਦੀ, ਪ੍ਰੇਮ ਕੀਤਾ ਸੀ ਮਾਤਾ ਨੇ ਕ੍ਰਿਸ਼ਨ ਮਹਾਰਾਜ ਨੂੰ ਰੱਬ ਸੱਚਾ ਪਹਿਲਾਂ ਤੋਂ ਲਾ ਕੇ ਬੱਧਾ ਪ੍ਰੇਮ ਦਾ, ਜਦੋਂ ਮਾਰੀਆਂ ਵਾਜਾਂ ਵਿੱਚੋਂ ਜਿਗਰਾਂ ਦਿਓ ਵਿੱਚ ਸਵਾ ਦੇ ਪ੍ਰਗਟ ਹੋ ਗਏ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ
ਮਿਲਦੇ।
ਦੇ ਦਰਸ਼ਨ ਗੁਰ ਮੇ।